ਵੱਡਾ ਧਮਾਕਾ ਹੁੰਦਾ, ਧੂੰਏਂ ਦਾ ਇੱਕ ਗੁਬਾਰ ਪੂਰੇ ਖੇਤਰ 'ਚ ਫੈਲ ਜਾਂਦਾ ਤੇ ਉਹ ਏਅਰਪੋਰਟ ਦਾ ਏਰੀਆ ਸੀ ਜਿੱਥੇ ਉਹ ਕ੍ਰੈਸ਼ ਹੁੰਦਾ। ਛਾਤੀ ਤਾਣ ਕੇ ਜਿਹੜਾ ਪੁੱਤ ਬਾਰਡਰ ਤੇ ਗਿਆ ਤੇ ਲਾਸ਼ ਬਦਲ ਕੇ ਜਦੋਂ ਘਰੇ ਆਵੇ ਤੇ ਤਾਂ ਵੀ ਭਿੱਜੀਆਂ ਅੱਖਾਂ ਸਲੂਟ ਮਾਰਦੀਆਂ ਕਿ ਤਿਰੰਗੇ 'ਚ ਲਿਪਟ ਕੇ ਮੇਰਾ ਪੁੱਤ ਘਰੇ ਆਇਆ। ਕਿ ਜਲਦ ਹੀ ਸਿੱਖ ਵਿਦਵਾਨਾਂ ਦੀ ਉੱਚ ਪੱਧਰੀ ਕਮੇਟੀ ਦਾ ਗਠਨ ਕੀਤਾ ਜਾਊਗਾ। ਇਹ ਅੱਜ ਦੀ ਅੰਤਰਿਮ ਕਮੇਟੀ ਦੀ ਬੈਠਕ ਜਿਹੜੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ 'ਚ ਹੋਈ, ਉਹਦੇ ਰਾਹੀਂ ਫੈਸਲਾ। ਹੁਣ ਇਹਦੇ ਰਾਹੀਂ ਹੀ ਬਾਬਾ ਧੂਮਾ ਨੂੰ ਸੁਨੇਹਾ ਦੇਣਾ, ਦੇਖੋ ਜੀ ਅਸੀਂ ਕਾਰਵਾਈ ਕਰ। ਅਮਰੀਕਾ ਨੇ ਆਪਣਾ ਰੰਗ ਦਿਖਾਇਆ ਸੀ ਜਦੋਂ modi ਜੀ ਅਕਸਰ ਇਹ ਗੁਣਗਾਨ ਗਾਉਂਦੇ ਹੁੰਦੇ ਸੀ, "Trump is my best friend", ਹੈ ਨਾ? ਤੇ ਜੀ ਉਹ ਫਰੈਂਡ ਨੇ ਕਿਵੇਂ ਆਪਣੇ ਮੁੰਡੇ ਭੇਜੇ, ਕਿਵੇਂ ਟੈਰਿਫ ਵਾਲਾ ਮਸਲਾ ਲਾਇਆ, ਕਿਵੇਂ ਸਮਝੌਤਿਆਂ ਨੂੰ ਜ਼ਬਤੀ ਕਰਾਉਣ ਦੀ ਕੋਸ਼ਿਸ਼ ਕੀਤੀ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਗੁਜਰਾਤ ਦਾ ਅਹਿਮਦਾਬਾਦ ਏਅਰਪੋਰਟ ਤੇ ਏਅਰਪੋਰਟ ਤੇ ਜੋ ਮੰਦਭਾਗੀ ਘਟਨਾ ਵਾਪਰੀ ਹੈ, ਉਹ ਖਬਰ ਤੁਹਾਡੇ ਤੱਕ ਅੱਪੜੀ ਹੋਏਗੀ। ਜਿਸ ਤਰ੍ਹਾਂ ਉੱਥੇ ਇੱਕ Air India ਦਾ ਹਵਾਈ ਜਹਾਜ਼ ਉਡਾਨ ਭਰਦਿਆਂ ਹੀ ਕ੍ਰੈਸ਼ ਹੋਇਆ। ਲੰਡਨ ਲਈ ਉਸਨੇ ਉਡਾਨ ਭਰੀ ਸੀ। 2 ਮਿੰਟ, 1:38 ਤੇ ਉਹ ਉਡਾਨ ਭਰਦਾ ਹੈ ਤੇ 1:40 ਤੇ ਦੁਪਹਿਰ ਦੀ, ਮਤਲਬ ਅੱਜ 12 ਤਰੀਕ ਦੀ 1:40 ਤੇ ਉਹ ਕ੍ਰੈਸ਼ ਹੋ ਜਾਂਦਾ ਹੈ। ਵੱਡਾ ਧਮਾਕਾ ਹੁੰਦਾ, ਧੂੰਏਂ ਦਾ ਇੱਕ ਗੁਬਾਰ ਪੂਰੇ ਖੇਤਰ 'ਚ ਫੈਲ ਜਾਂਦਾ ਤੇ ਉਹ ਏਅਰਪੋਰਟ ਦਾ ਏਰੀਆ ਸੀ ਜਿੱਥੇ ਉਹ ਕ੍ਰੈਸ਼ ਹੁੰਦਾ ਤੇ ਉਸ ਤੋਂ ਬਾਅਦ ਬਚਾਅ ਦਲ ਪੂਰੀ ਪ੍ਰਕਿਰਿਆ 'ਚ ਲੱਗਦਾ। ਬਹੁਤ ਮੁਸ਼ਕਲ ਹੈ, ਜਿਸ ਤਰ੍ਹਾਂ ਮਲਬੇ 'ਚੋਂ ਲਾਸ਼ਾਂ ਦਰ ਲਾਸ਼ਾਂ ਮਿਲ ਰਹੀਆਂ ਤੇ ਇਸ ਸਥਿਤੀ ਦੇ ਵਿੱਚ ਬਚਾਅ ਕਰਮੀਆਂ ਲਈ ਕਾਫੀ ਮੁਸ਼ਕਲ ਭਰਿਆ ਹੁੰਦਾ। 242 ਯਾਤਰੂ ਇਸ ਜਹਾਜ਼ 'ਚ ਸਵਾਰ ਸੀਗੇ, ਜਿਨ੍ਹਾਂ 'ਚ ਦੋ ਪਾਇਲਟ, 10 ਕੈਬਨ ਕਰੂ ਮੈਂਬਰ, ਇਹਨਾਂ ਨੂੰ ਮਿਲਾ ਕੇ 242 ਬੰਦੇ ਸੀਗੇ, ਮਤਲਬ 230 ਯਾਤਰੂ ਤੇ 12 ਇਹ ਪਾਇਲਟ ਤੇ 10 ਕਰੂ ਮੈਂਬਰ। ਸੋ ਇਸ ਤਰ੍ਹਾਂ 242 ਨੂੰ ਲੈ ਕੇ ਉੜਿਆ ਇਹ ਲੰਡਨ ਲਈ ਜਹਾਜ਼ ਜਦੋਂ ਕ੍ਰੈਸ਼ ਹੁੰਦਾ ਅਹਿਮਦਾਬਾਦ ਦੇ ਏਅਰਪੋਰਟ ਦੇ ਉੱਤੇ, ਤੇ ਉਹ ਤੋਂ ਬਾਅਦ ਗੁਜਰਾਤ ਦੇ ਮੁੱਖ ਮੰਤਰੀ ਏਅਰਪੋਰਟ ਦਾ ਰੁਖ ਕਰਦੇ ਨੇ। ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਦੋਵੇਂ ਗੁਜਰਾਤ ਦੇ ਮੁੱਖ ਮੰਤਰੀ ਨਾਲ ਰਾਬਤਾ ਕਰਦੇ ਨੇ।
ਇਸ ਜਹਾਜ਼ ਦੇ ਵਿੱਚ 53 ਦੇ ਕਰੀਬ ਯਾਤਰੀ ਇੰਗਲੈਂਡ ਨਾਲ ਸੰਬੰਧਿਤ ਹੀ ਸੀ ਤੇ ਇਸ ਜਹਾਜ਼ ਦੇ ਵਿੱਚ 7 ਪੁਰਤਗਾਲ ਦੇ ਯਾਤਰੂ ਸੀਗੇ, ਇੱਕ ਕੈਨੇਡਾ ਨਾਲ ਸੰਬੰਧਿਤ ਹੈ, ਬਾਕੀ ਭਾਰਤੀ ਸੀਗੇ। ਇਹਨਾਂ ਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਤੇ ਇਸ ਮੌਕੇ ਪੰਜਾਬ bjp ਦੇ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਣੀ ਵੀ ਇਸੇ ਜਹਾਜ਼ 'ਚ ਸਫ਼ਰ ਕਰ ਰਹੇ ਸੀ। ਸੋ ਕਾਫੀ ਦਰਦਨਾਕ ਹਾਦਸਾ। ਇੱਕ ਪਲ ਲਈ ਤਾਂ ਜ਼ਿੰਦਗੀ ਰੁਕ ਜਾਂਦੀ ਹੈ ਅਜਿਹੀਆਂ ਖਬਰਾਂ ਨੂੰ ਸਾਂਝੀਆਂ ਕਰਦਿਆਂ। ਬਕਾਇਦਾ ਤੌਰ 'ਤੇ ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ, ਉੱਥੇ ਉਸ ਏਰੀਏ ਨੂੰ ਕਵਰ ਕਰ ਲਿਆ ਗਿਆ, ਕਿਸੇ ਵੀ ਆਮ ਵਿਅਕਤੀ ਨੂੰ ਉੱਧਰ ਜਾਣ ਦੀ ਇਜਾਜ਼ਤ ਨਹੀਂ ਹੈ। ਕੋਸ਼ਿਸ਼ਾਂ ਹੋਈਆਂ ਪਰ ਮਲਬੇ ਦਾ ਢੇਰ ਹੈ, ਸਭ ਕੁਝ ਰਾਖ ਹੈ। ਇਹੀ ਤਾਂ ਜ਼ਿੰਦਗੀ ਦੀ ਕੌੜੀ ਸੱਚਾਈ ਹੈ। ਪਰ ਇਸ ਹਾਦਸੇ ਨੂੰ ਲੈ ਕੇ ਹੁਣ ਜਾਂਚ ਹੋਏਗੀ, ਕਿਉਂਕਿ ਤੁਰੰਤ ਤਾਂ ਸਿਰਫ ਤਕਨੀਕੀ ਕਾਰਨ ਕਿਹਾ ਜਾ ਰਿਹਾ। ਇਹ ਸੰਭਾਵਨਾ ਪ੍ਰਗਟਾਈ ਗਈ ਹੈ ਸ਼ੁਰੂਆਤੀ ਦੌਰ ਦੇ ਵਿੱਚ ਕਿ ਇੰਜਨ 'ਚ ਕੋਈ ਤਕਨੀਕੀ ਖਰਾਬੀ ਆਈ ਹੋਏਗੀ, ਜਿਹਦੇ ਕਾਰਨ ਉਡਾਨ ਭਰਦਿਆਂ ਹੀ ਇਹ ਜਹਾਜ਼ ਕ੍ਰੈਸ਼ ਹੋ ਗਿਆ। ਬਾਕੀ ਉਹਦਾ ਜਦੋਂ ਬਲੈਕ ਬਾਕਸ ਫਰੋਲਿਆ ਜਾਏਗਾ, ਉਹ ਸਾਰੀ ਜਾਂਚ ਪੜਤਾਲ ਹੋਏਗੀ, ਉਹ ਤੋਂ ਬਾਅਦ ਫਿਰ ਕਿਸੇ ਫੈਸਲੇ ਤੇ ਅੱਪੜਿਆ ਜਾਏਗਾ ਕਿ ਇਹਦੇ ਪਿੱਛੇ ਕਾਰਨ ਕੀ ਰਿਹਾ। ਸੋ ਬਹੁਤ ਦਰਦਨਾਕ ਹਾਦਸਾ, ਆਉਂਦੇ ਦਿਨਾਂ ਤੱਕ ਵੀ ਇਹਦੀ ਚਰਚਾ ਰਹਿਣੀ ਹੈ। ਪਰਮਾਤਮਾ ਉਹਨਾਂ ਵਿਛੜੀਆਂ ਰੂਹਾਂ ਨੂੰ ਜਿਹੜੇ ਹਾਦਸੇ 'ਚ ਮਾਰੇ ਗਏ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇੱਕ ਵੱਖਰੀ ਟੀਸ, ਇੱਕ ਵੱਖਰੀ ਪੀੜ, ਇੱਕ ਮਾਂ ਦੀ ਉਹ ਪੀੜ, ਇੱਕ ਪਿਓ ਦਾ ਉਹ ਦਰਦ, ਜਿਸ ਨੇ ਆਪਣਾ ਪੁੱਤਰ ਸਰਹੱਦ ਤੇ ਭੇਜਿਆ ਦੇਸ਼ ਦੇ ਲਈ ਲੜਨ ਲਈ, ਦੇਸ਼ ਦੇ ਲਈ ਖੜਨ ਲਈ। ਛਾਤੀ ਤਾਣ ਕੇ ਜਿਹੜਾ ਪੁੱਤ ਬਾਰਡਰ ਤੇ ਗਿਆ ਤੇ ਉਹ ਲਾਸ਼ 'ਚ ਬਦਲ ਕੇ ਜਦੋਂ ਘਰੇ ਆਵੇ ਤੇ ਤਾਂ ਵੀ ਭਿੱਜੀਆਂ ਅੱਖਾਂ ਸਲੂਟ ਮਾਰਦੀਆਂ ਕਿ ਤਿਰੰਗੇ 'ਚ ਲਿਪਟ ਕੇ ਮੇਰਾ ਪੁੱਤ ਘਰੇ ਆਇਆ। ਪਰ ਜਦੋਂ ਉਸ ਨੂੰ ਸਰਕਾਰਾਂ ਸ਼ਹੀਦ ਦਾ ਦਰਜਾ ਦੇਣੋਂ ਮੁੱਕਰ ਜਾਣ, ਜਦੋਂ ਉਸ ਪਰਿਵਾਰ ਦੀ ਇਸ ਦੁੱਖ ਦੀ ਘੜੀ 'ਚ ਕੋਈ ਬਾਂਹ ਫੜਨੋਂ ਇਨਕਾਰ ਕਰ ਦੇਵੇ, ਫਿਰ ਸੋਚ ਕੇ ਦੇਖੋ ਉਸ ਮਾਂ ਤੇ ਉਸ ਪਿਓ ਤੇ ਕੀ ਬੀਤ ਰਹੀ ਹੋਏਗੀ। ਜੀ ਹਾਂ, ਮੈਂ ਗੱਲ ਕਰ ਰਿਹਾ ਪੰਜਾਬ ਦੇ ਉਸ ਅਗਨੀਵੀਰ ਜਵਾਨ ਦੀ, ਜਿਹੜਾ 20 ਸਾਲਾਂ ਦੀ ਉਮਰ ਦੇ ਵਿੱਚ ਬਾਰਡਰ ਤੋਂ ਘਰੇ ਤਾਬੂਤ 'ਚ ਪੈਕ ਹੋ ਕੇ ਆਇਆ ਤੇ ਪਰ ਉਹ ਤਾਂ ਆ ਗਿਆ, ਸ਼ਹੀਦ ਦਾ ਦਰਜਾ ਅਜੇ ਤੱਕ ਘਰੇ ਨਹੀਂ ਆਇਆ। ਕਿਉਂ ਅਜਿਹਾ? ਇਸੇ ਲਈ ਅਗਨੀਵੀਰ ਦੀ ਭਰਤੀ ਦੇ ਉੱਤੇ ਸਵਾਲ ਸੀ, ਇਸ ਲਈ ਚੁਣੌਤੀਆਂ ਸੀ ਕਿ ਬਾਅਦ ਚੋਂ ਕਿਸੇ ਨੇ ਪੱਲਾ ਨਹੀਂ ਫੜਨਾ। ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਵਿਧਾਨ ਸਭਾ ਹਲਕਾ ਉਸ ਵਿਧਾਨ ਸਭਾ ਹਲਕੇ ਦਾ ਅਗਨੀਵੀਰ ਆਕਾਸ਼ਦੀਪ ਸਿੰਘ, 20 ਸਾਲਾ, ਉਸ ਦੀ ਇੱਕ ਵੀਡੀਓ ਤੁਸੀਂ ਸਾਰਿਆਂ ਨੇ ਲਗਭਗ ਦੇਖੀ ਹੋਵੇਗੀ, ਤੁਹਾਡੀ ਅੱਖਾਂ ਚੋਂ ਗੁਜ਼ਰੀ ਹੋਵੇਗੀ ਪਿਛਲੇ ਦਿਨਾਂ 'ਚ। ਉਸ ਦੇ ਤੁਰ ਜਾਣ ਤੋਂ ਬਾਅਦ ਇਹ ਵੀਡੀਓ ਬਹੁਤ ਵਾਇਰਲ ਹੋਈ ਕਿ ਉਹ ਛੁੱਟੀ ਕੱਟਣ ਘਰੇ ਆਉਂਦਾ ਹੈ, ਘਰੇ ਆਉਣ ਤੋਂ ਬਾਅਦ ਜਦੋਂ ਵਾਪਸ ਪਰਤਦਾ ਹੈ, ਉਸ ਨੂੰ ਜਦੋਂ ਬੱਸ ਲੈਣ ਆਉਂਦੀ ਆ ਤਾਂ ਆਪਣੇ ਮਿੱਤਰਾਂ, ਦੋਸਤਾਂ, ਘਰਦਿਆਂ ਜੀਆਂ ਨੂੰ ਸਾਰਿਆਂ ਨੂੰ ਗਲੇ ਮਿਲ ਕੇ ਜਦੋਂ ਬੱਸ ਚੜ੍ਹਦਾ ਹੈ ਤਾਂ ਬੱਸ ਚੜ੍ਹ ਕੇ ਆਪਣੀ ਬੇਬੇ ਨੂੰ ਸਲੂਟ ਮਾਰਦਾ ਹੈ ਤੇ ਬਸ ਉਹ ਉਹਦਾ ਆਖਰੀ ਸਲੂਟ ਸੀ। ਉਹਦੇ ਸਿਰ 'ਚ ਗੋਲੀ ਲੱਗਦੀ ਹੈ, ਔਨ ਡਿਊਟੀ ਹੈ ਉਹ, ਤੇ ਕਹਿੰਦੇ ਜੀ ਸਿਰ 'ਚ ਗੋਲੀ ਲੱਗੀ, ਇਸ ਲਈ ਉਹਦੀ ਮੌਤ ਹੋ ਗਈ। ਨਾ ਤਾਂ ਕਾਰਨ ਅਜੇ ਤੱਕ ਸਪਸ਼ਟ ਹੈ ਪਰਿਵਾਰ ਨੂੰ ਮੌਤ ਦਾ, ਨਾ ਅਜੇ ਤੱਕ ਉਸ ਪਰਿਵਾਰ ਨੂੰ ਸ਼ਹੀਦ ਦਾ ਦਰਜਾ ਦਿੱਤਾ ਤੁਸੀਂ ਉਸ ਜਵਾਨ ਦੇ ਜਾਣ ਤੇ, ਤੇ ਨਾ ਹੀ ਉਸ ਪਰਿਵਾਰ ਦੀ ਕੋਈ ਬਾਂਹ ਫੜੀ ਹੈ ਕਿਸੇ ਸਰਕਾਰ ਨੇ। ਸੰਧਵਾਂ ਸਾਹਿਬ, ਬੜੀ ਪਹੁੰਚ ਹੈ ਤੁਹਾਡੀ ਤਾਂ, ਪੰਜਾਬ ਵਿਧਾਨ ਸਭਾ ਦੇ ਸਪੀਕਰ ਹੋ, ਗਿਆਨੀ ਜੈਲ ਸਿੰਘ ਦੇ ਪਰਿਵਾਰ ਚੋਂ, ਕਿਉਂ ਨਹੀਂ ਆਪਣੇ ਹੀ ਹਲਕੇ ਦੇ ਪਰਿਵਾਰਾਂ ਦਾ ਵੀ ਦੁੱਖ ਵੰਡਾ ਪਾ ਰਹੇ? ਕੀ ਇੰਨੀ ਚੱਲਦੀ ਹੈ ਦਿੱਲੀ ਵਾਲਿਆਂ ਦੀ ਕਿ ਤੁਹਾਡੀ ਸੁਣਵਾਈ ਨਹੀਂ? ਟੀਸ ਦੇਖੋ ਉਸ ਮਾਂ ਦੀ, ਉਹ ਕਹਿੰਦੀ ਜ਼ਹਿਰੀਲੀ ਸ਼ਰਾਬ ਪੀ ਕੇ ਮਰੇ ਤੇ ਤੁਸੀਂ ਜਦੇ ਗਏ ਕਿ ਨੌਕਰੀਆਂ ਦੇਵਾਂਗੇ, ਤੇ ਇਸ ਆਕਾਸ਼ਦੀਪ ਦੀ ਬਾਂਹ ਫੜਨ, ਉਸ ਪਰਿਵਾਰ ਦੀ ਬਾਂਹ ਫੜਨ ਕੋਈ ਵੀ ਨਹੀਂ ਬੋੜਿਆ। ਕਿਹੜੀ ਨੌਕਰੀ, ਕਿਹੜੇ ਭੱਤੇ, ਕਿਹੜੇ ਫੰਡ, ਕਿਹੜਾ ਕੁਛ। ਉਹ ਕਹਿੰਦੇ ਤੈਅ ਕੀਤਾ ਸੀ ਦੋਵਾਂ ਭਰਾਵਾਂ ਨੇ, ਛੋਟਾ ਭਰਾ 12ਵੀਂ ਚ ਪੜ੍ਹਦਾ, ਇਹ ਗ੍ਰੈਜੂਏਸ਼ਨ ਕਰ ਰਿਹਾ ਸੀ ਜਦੋਂ ਭਰਤੀ ਹੁੰਦਾ, ਤੇ ਕਹਿੰਦੇ ਦੋਵੇਂ ਭਰਾ ਗੱਲਾਂ ਕਰਦੇ ਸੀ ਕਿ ਆਪਾਂ ਦੋਵੇਂ ਫੌਜ 'ਚ ਜਾਵਾਂਗੇ, ਤੇ ਪਿਓ ਕਹਿੰਦਾ ਨਾ, ਮੈਂ ਨਹੀਂ ਹੁਣ ਜਾਣ ਦੇ ਸਕਦਾ। ਮਾਂ ਕਹਿੰਦੀ ਕਿਵੇਂ ਤੋਰਾਂ ਹੁਣ ਇਹਨੂੰ, ਜਦੋਂ ਇੱਕ ਦਾ ਵੀ ਤੁਸੀਂ ਉਹ ਮਾਣ ਤਾਣ ਨਹੀਂ ਕਰ ਰਹੇ। ਬਿਲਕੁਲ ਜੀ, ਸਵੇਰੇ ਸ਼ਾਮ ਆਕਾਸ਼ਦੀਪ ਦੇ ਲਈ ਘਰ 'ਚ ਅਰਦਾਸਾਂ ਹੁੰਦੀਆਂ, ਪਰ ਉਸ ਦੇ ਫੁੱਲ ਅਜੇ ਤੱਕ, ਉਹਦੇ ਅਸਥ ਅਜੇ ਤੱਕ ਜਲ ਪ੍ਰਵਾਹ ਨਹੀਂ ਕੀਤੇ ਪਰਿਵਾਰ ਨੇ। ਉਹ ਕਹਿੰਦੇ ਨਹੀਂ ਕਰਾਂਗੇ ਉਸ ਦਿਨ ਤੱਕ ਜਦ ਤੱਕ ਉਸ ਨੂੰ ਸ਼ਹੀਦ ਦਾ ਦਰਜਾ। ਇੱਕ ਮਹੀਨਾ ਉਸ ਅਗਨੀਵੀਰ ਨੂੰ ਇਸ ਦੁਨੀਆ ਤੋਂ ਗਿਆਂ ਲਗਭਗ ਇੱਕ ਮਹੀਨਾ ਹੋ ਗਿਆ, ਪਰ ਉਸ ਪਰਿਵਾਰ ਨੇ ਤੈਅ ਕਰ ਲਿਆ ਕਿ ਅਸੀਂ ਉਹਦੇ ਫੁੱਲ ਨਹੀਂ ਪਾਉਣੇ, ਕਿਉਂਕਿ ਤੁਸੀਂ ਉਸ ਨੂੰ ਸ਼ਹੀਦ ਦਾ ਦਰਜਾ ਦੇਣ ਲਈ ਵੀ ਤਿਆਰ ਨਹੀਂ। ਜੀ ਹਾਂ, ਫਰੀਦਕੋਟ ਦੇ ਕੋਠੇ ਚਹਿਲ ਪਿੰਡ ਦਾ ਆਕਾਸ਼ਦੀਪ ਸਿੰਘ 20 ਸਾਲਾ 14 ਮਈ ਦੀ ਰਾਤ ਨੂੰ ਸ਼੍ਰੀਨਗਰ ਦੇ ਵਿੱਚ ਡਿਊਟੀ ਕਰਦਿਆਂ ਗੋਲੀ ਲੱਗਣ ਨਾਲ ਮਾਰਿਆ ਗਿਆ, ਤੇ ਪਰਿਵਾਰ ਨੇ ਹੁਣ ਉਹਦੀਆਂ ਅਸਥੀਆਂ ਰੱਖ ਲਈਆਂ ਕਿ ਅਸੀਂ ਜਲ ਪ੍ਰਵਾਹ ਨਹੀਂ ਕਰਨਾ ਜਦੋਂ ਤੱਕ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੰਦੇ। ਬਕਾਇਦਾ ਤੌਰ ਤੇ ਰੱਖਿਆ ਮੰਤਰਾਲੇ ਨੂੰ, ਬਕਾਇਦਾ ਤੌਰ ਤੇ ਫੌਜ ਦੇ ਨੁਮਾਇੰਦਿਆਂ ਨੂੰ, ਇੱਥੋਂ ਤੱਕ ਕਿ ਐਕਸ ਸਰਵਿਸਮੈਨ ਜਿਹੜੇ ਐਕਸ ਫੌਜੀ ਨੇ, ਸਾਬਕਾ ਫੌਜੀ ਨੇ, ਉਹਨਾਂ ਦੀਆਂ ਯੂਨਿਟਾਂ ਨੇ ਲਿਖ ਕੇ ਦਿੱਤਾ ਤੇ ਪੰਜ ਵਾਰ ਘਰੇ ਆ ਲਏ ਕੁਲਤਾਰ ਸੰਧਵਾਂ ਜੀ, ਕਹਿੰਦੇ ਕੋਈ ਗੱਲ ਨਹੀਂ, ਫੌਜ ਦੀ ਰਿਪੋਰਟ ਆ ਜਾਣ ਦਿਓ, ਉਹ ਤੋਂ ਬਾਅਦ ਆਪਾਂ ਦਰਜਾ ਦਵਾ ਦੇਣਾ, ਪਰ ਨਹੀਂ, ਅਜੇ ਤੱਕ ਦਰਜਾ ਨਹੀਂ ਮਿਲਿਆ।
ਤੇ ਪਰਿਵਾਰ ਤਿੰਨੇ ਪਹਿਲੂਆਂ ਤੇ ਅੜਿਆ ਕਿ ਪਹਿਲਾ ਪਹਿਲੂ ਤਾਂ ਸਾਡਾ ਇਹੀ ਆ ਕਿ ਸਾਨੂੰ ਉਹਦੇ ਮੌਤ ਦਾ ਕਾਰਨ ਤਾਂ ਦੱਸ ਦਿਓ, ਤੇ ਉਹਦੇ ਲਈ ਉਹ ਇਹ ਫੌਜ ਨੂੰ ਚਿੱਠੀਆਂ ਲਿਖ ਚੁੱਕੇ ਨੇ। ਪੁੱਛਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਇੰਨਾ ਤਾਂ ਸਾਫ਼ ਕਰ ਦਿਓ ਕਿ ਆਕਾਸ਼ਦੀਪ ਦੀ ਮੌਤ ਦਾ ਅਸਲ ਕਾਰਨ ਕੀ ਆ, ਕਿਵੇਂ ਗੋਲੀ ਲੱਗੀ ਉਹਦੇ ਸਿਰ 'ਚ, ਕਿਸ ਦੀ ਗੋਲੀ ਸੀ ਉਹ? ਕਹਿੰਦੇ ਕੋਈ ਜਵਾਬ ਨਹੀਂ। ਦੂਸਰਾ, ਸ਼ਹੀਦ ਦਾ ਦਰਜਾ ਕਦੋਂ ਦਓਗੇ? ਫੌਜ ਨੂੰ ਚਿੱਠੀ ਲਿਖੀ ਹੈ, ਮਾਂ ਕਰਮਜੀਤ ਕੌਰ ਨੇ ਪੁੱਛਿਆ ਕਿ ਸਾਨੂੰ ਦੱਸ ਦਿਓ, ਤੁਸੀਂ ਉਸ ਨੂੰ ਸ਼ਹੀਦ ਦਾ ਦਰਜਾ ਦਓਗੇ ਜਾਂ ਨਹੀਂ ਦਓਗੇ? ਤੇ ਇਸੇ ਗੱਲ ਨੂੰ ਤਾਂ ਜਦੋਂ ਅਗਨੀਵੀਰ ਦੀ ਭਰਤੀ ਵਾਲੀ ਸੀ, ਆਪਾਂ ਕਿੰਨੀ ਵਾਰ ਚਰਚਾ ਕੀਤੀ ਹੈ ਕਿ ਭਰਾਵਾ ਇਹ ਧੋਖਾ ਹੈ, ਇਹ ਬੱਚੇ ਨਾ ਉੱਧਰ ਦੇ ਨਾ ਇੱਧਰ ਦੇ, ਤੇ ਰਿਟਾਇਰਮੈਂਟ ਦੀਆਂ ਉਮਰਾਂ, ਤਨਖਾਹਾਂ, ਭੱਤੇ, ਉਹ ਯੋਗਦਾਨ ਨਹੀਂ ਮਿਲਣਾ। ਤੇ ਬਕਾਇਦਾ ਤੌਰ ਤੇ ਭਾਰਤੀ ਫੌਜ ਦੇ ਜਿਹੜੇ ਸਾਬਕਾ ਮੁਖੀ ਰਹੇ ਨੇ, ਉਹਨਾਂ ਤੱਕ ਨੇ ਇਹ ਪ੍ਰਗਟਾਇਆ ਸੀ ਕਿ ਤੁਸੀਂ ਇੰਜ ਚੰਦ ਮਹੀਨਿਆਂ ਦੀ ਟ੍ਰੇਨਿੰਗ, ਜਿਹੜੀ ਸਾਲਾਂ ਦੀ ਟ੍ਰੇਨਿੰਗ, ਉਹਨੂੰ ਚੰਦ ਦਿਨਾਂ ਦੀ ਟ੍ਰੇਨਿੰਗ 'ਚ ਬਦਲ ਕੇ ਕਿਵੇਂ ਬਾਰਡਰਾਂ ਤੇ ਭੇਜ ਰਹੇ ਹੋ ਬੱਚਿਆਂ ਨੂੰ? ਪਰ ਤਾਂ ਵੀ ਕਿਸੇ ਨੇ ਨਹੀਂ ਸੁਣੀ। ਉਹ ਤੋਂ ਬਾਅਦ ਥੋੜ੍ਹੀ ਬਹੁਤ ਵਾਧਾ ਘਾਟਾ ਕੀਤਾ ਸਰਕਾਰ ਨੇ, ਪਰ ਗੱਲ ਉੱਥੇ ਦੀ ਉੱਥੇ ਆ। ਤੀਸਰਾ, ਉਹ ਪਰਿਵਾਰ ਕਹਿੰਦਾ ਵੀ ਅਸੀਂ ਇਹ ਤਾਂ ਪੁੱਛ ਸਕਦੇ ਹਾਂ ਨਾ ਕਿ ਜੇ ਹੁਣ ਬੱਚਾ ਹੀ ਚਲਾ ਗਿਆ ਤਾਂ ਉਸ ਦਾ ਛੋਟਾ ਭਰਾ ਬੈਠਾ ਘਰੇ, ਪਿਓ ਇੱਕ ਵਾਰ ਆਪਣੇ ਆਪ ਨੂੰ ਲਵਾਰਸ ਠੱਗਿਆ ਹੋਇਆ ਮਹਿਸੂਸ ਕਰ ਰਿਹਾ, ਮਾਂ ਦੀਆਂ ਹੱਡੀਆਂ ਜਵਾਬ ਦੇ ਗਈਆਂ, ਤੇ ਤੁਸੀਂ ਘਰੇ ਕੁਝ ਸਹਿਯੋਗ ਕਰਨ ਵੀ ਨਹੀਂ ਕੋਈ ਬੋੜਦਾ। ਸਵਾਲ ਤਾਂ ਹੈਗਾ ਨਾ। ਪਰਿਵਾਰ ਨੇ ਚਿੱਠੀ ਦੇ ਜ਼ਰੀਏ ਪੁੱਛਿਆ ਕਿ ਜਿਵੇਂ ਦੂਜੇ ਫੌਜੀਆਂ ਦੇ ਪਰਿਵਾਰਾਂ ਨੂੰ ਸ਼ਹਾਦਤ ਤੋਂ ਬਾਅਦ ਤੁਰੰਤ ਲਾਭ ਮਿਲਦੇ ਨੇ, ਕੀ ਉਹਨਾਂ ਨੂੰ ਕੁਝ ਨਹੀਂ ਮਿਲੂਗਾ? ਆਕਾਸ਼ਦੀਪ ਦੇ ਸਾਰੇ ਲਾਭ ਪਰਿਵਾਰ ਨੂੰ ਕਦੋਂ ਮਿਲਣਗੇ, ਇਹੀ ਦੱਸ ਦਿਓ। ਮਾਂ ਪੁੱਛ ਰਹੀ ਆ, ਪੁੱਤ ਨੂੰ ਇਨਸਾਫ ਦਿਵਾਉਣ ਦੇ ਲਈ ਅੰਤਮ ਸਾਹ ਤੱਕ ਲੜਾਂਗੀ, ਪਰ ਮੈਨੂੰ ਇੰਨਾ ਤਾਂ ਦੱਸ ਦਿਓ ਕਿ ਮੇਰੇ ਪੁੱਤਰ ਨੂੰ ਤੁਸੀਂ ਇਨਸਾਫ ਦੇਣਾ ਵੀ ਹੈ ਜਾਂ ਨਹੀਂ। ਮੇਰਾ ਵੱਡਾ ਬੇਟਾ ਆਕਾਸ਼ਦੀਪ ਕਹਿੰਦਾ ਸੀ, ਮੰਮੀ ਅਸੀਂ ਦੋਵੇਂ ਭਰਾ ਫੌਜ 'ਚ ਜਾਣਾ, ਪਰ ਹੁਣ ਸਾਡਾ ਦਿਲ ਨਹੀਂ ਮੰਨਦਾ ਕਿ ਅਸੀਂ ਆਪਣੇ ਦੂਜੇ ਜਵਾਕ ਨੂੰ ਭੇਜ ਦਈਏ, ਉਹ ਪਲੱਸ 2 'ਚ ਪੜ੍ਹਦਾ। ਉਸ ਨੂੰ ਸ਼ਹੀਦ ਦਾ ਦਰਜਾ ਵੀ ਨਹੀਂ, ਉਸ ਨੂੰ ਕੋਈ ਲਾਭ ਵੀ ਨਹੀਂ, ਪਰਿਵਾਰ ਦੇ ਛੋਟੇ ਜੀ ਨੂੰ ਕੋਈ ਨੌਕਰੀ ਦੀ ਵੀ ਪੇਸ਼ਕਸ਼ ਨਹੀਂ। ਹਾਂ, ਮਾਂ ਕਹਿੰਦੀ ਸ਼ਰਾਬ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ ਇੱਕਦਮ ਪਹੁੰਚਦੀ ਹੈ ਸਰਕਾਰ ਉਹਨਾਂ ਦੇ ਘਰੇ ਤੇ ਮਿੰਟਾਂ 'ਚ 10-10 ਲੱਖ ਰੁਪਏ ਵੀ ਦਿੰਦੀ ਹੈ, ਨੌਕਰੀ ਵੀ ਦਿੰਦੀ ਹੈ, ਫ੍ਰੀ ਇਲਾਜ ਦੀ ਵੀ ਸਹੂਲਤ ਦਿੰਦੀ ਹੈ, ਤੇ ਇੱਥੇ ਕੋਈ ਬੋੜਦਾ ਹੀ ਨਹੀਂ। ਝੂਠੇ ਵਾਅਦੇ ਹੀ ਆਏ, ਝੂਠੇ ਲਾਰੇ ਹੈ। ਸਵਾਲ ਬਹੁਤ ਵਾਜਬ ਹੈ, ਇਸ ਲਈ ਇਸ ਪਹਿਲੂ ਤੇ ਵੀ ਗੌਰ ਕਰਨੀ ਬਣਦੀ ਹੈ ਜਨਾਬ। ਬਹੁਤ ਇੰਤਜ਼ਾਰ ਸੀ ਜੀ ਐਸਜੀਪੀਸੀ ਦੀ ਬੈਠਕ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਜਿਹੜੀ 9 ਜੂਨ ਨੂੰ ਹੋਣੀ ਸੀ, ਉਹ 12 ਜੂਨ ਨੂੰ ਹੋਈ। ਉਹਦੇ ਪਿੱਛੇ ਮੰਨਿਆ ਜਾ ਰਿਹਾ ਸੀ ਬਾਬਾ ਧੂਮਾ ਹੋਰਾਂ ਦਾ 11 ਜੂਨ ਨੂੰ ਲੱਗਣ ਵਾਲਾ ਧਰਨਾ ਟਾਲਣਾ ਵੱਡਾ ਮਿਸ਼ਨ ਸੀ। ਪਹਿਲਾ ਟਾਸਕ ਸੀ ਕਹਿੰਦੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ 6 ਜੂਨ ਵਾਲਾ ਟਕਰਾਅ ਟਾਲਣਾ, ਜਿਸ 'ਚੋਂ ਕਾਮਯਾਬ ਹੋਏ। ਦੂਸਰਾ ਟਾਸਕ ਸੀ ਸੁਖਬੀਰ ਬਾਦਲ ਦੇ ਘਰ ਮੂਹਰੇ ਲੱਗਣ ਵਾਲਾ ਧਰਨਾ ਟਾਲਣਾ, ਜਿਸ 'ਚੋਂ ਕਾਮਯਾਬ ਹੋਏ। ਬਾਬਾ ਹਰਨਾਮ ਸਿੰਘ ਧੂਮਾ ਨੇ ਸੁਖਬੀਰ ਬਾਦਲ ਦੇ ਬਾਰੇ ਵੀ ਕਿਹਾ ਕਿ ਮੈਂ ਉਹਦੇ ਖਿਲਾਫ ਨਹੀਂ ਬੋਲ ਸਕਦਾ, ਉਸਨੇ ਸ਼ਹੀਦ ਦੀ ਯਾਦਗਾਰ ਬਣਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ।
ਉਹ ਕਹਿੰਦੇ ਕਿ ਪੰਥਕ ਟਕਰਾਅ ਟਾਲਣ ਦੇ ਲਈ ਧੂਮਾ ਹੋਰਾਂ ਦਾ ਵੱਡਾ ਯੋਗਦਾਨ ਰਿਹਾ, ਉਹਨਾਂ ਨੇ ਕੁਝ ਵਾਅਦੇ ਹੁਣ ਉਮੀਦ ਹੈ ਪੂਰੇ ਹੋਣਗੇ। ਸੋ ਇਸ ਲਈ ਉਹ ਕਹਿੰਦੇ ਕਿ 2027 ਦੇ ਵਿੱਚ ਦੇਖਿਓ ਤੁਸੀਂ, ਸਾਰੀਆਂ ਧਿਰਾਂ ਦੀ ਸਾਂਝੀ ਸਰਕਾਰ ਆਊਗੀ, ਸਭ ਦੇ ਨਾਲ ਮਿਲ ਕੇ ਚੱਲੂਗੀ। ਉਹ ਕਿਹਦੇ ਵੱਲ ਇਸ਼ਾਰਾ ਕਰਨੇ ਕਿ ਅਕਾਲੀ ਭਾਜਪਾ ਗੱਠਜੋੜ ਜਾਂ ਅਕਾਲੀ ਭਾਜਪਾ ਵੱਲੇ, ਜਿਹਦੇ ਨਾਲ ਅੱਜ ਕੱਲ੍ਹ ਧੂਮਾ ਹੋਰਾਂ ਦਾ ਬਹੁਤ ਨੇੜਤਾ। ਪਰ ਇਹ ਸਭ ਦੇ ਦਰਮਿਆਨ ਆਖਰ ਅੱਜ ਦੀ ਬੈਠਕ ਸੀ ਜਿਹਦੇ ਪਰ ਸਭ ਦੀਆਂ ਨਜ਼ਰਾਂ ਸੀ ਕਿ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਕਾਰਜਕਾਰੀ ਜਥੇਦਾਰੀ ਲੈ ਲਈ ਜਾਊਗੀ, ਕੀ ਉਹਨਾਂ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੰਪੂਰਨ ਜਥੇਦਾਰੀ ਵੀ ਲੈ ਲਈ ਜਾਏਗੀ, ਕੀ ਬਾਬਾ ਟੇਕ ਸਿੰਘ ਧਨੌਲਾ ਨੂੰ ਹਟਾਤਾ ਜਾਊਗਾ, ਕੀ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਅੱਜ ਆ ਜਾਊਗਾ, ਕਿ ਉਹਨਾਂ ਦੀ ਉੱਧਰ ਦੂਸਰੀ ਥਾਂ ਦੇ ਉੱਤੇ ਉਹ ਤੋਂ ਬਾਅਦ ਜੇ ਉਹਨਾਂ ਨੂੰ ਸੰਪੂਰਨ ਜਥੇਦਾਰੀ ਸੌਂਪੀ ਜਾਂਦੀ ਆ ਬਲਵੰਤ ਸਿੰਘ ਰਾਜੋਆਣਾ ਨੂੰ, ਤਾਂ ਕੀ ਕਾਰਜਕਾਰੀ ਕਿਸੇ ਹੋਰ ਨੂੰ ਲਾਇਆ ਜਾਊਗਾ? ਸਾਰੇ ਸਵਾਲ ਸੀ ਤੇ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਬੈਠਕ 'ਚ ਲੱਭੇ ਜਾ ਰਹੇ ਸੀ, ਜਦੋਂ ਕਿ ਜਾਣਕਾਰੀ ਇਹ ਦੇਰ ਰਾਤ ਨਿਕਲਣ ਲੱਗ ਪਈ ਸੀ ਕਿ ਸਵੇਰ ਵਾਲੀ ਬੈਠਕ 'ਚ ਹੋਣਾ ਕੁਛ ਨਹੀਂ। ਹਾਂ, ਸੁਝਾਅ ਮੰਗੇ ਸੀ ਐਸਜੀਪੀਸੀ ਨੇ, ਕਹਿੰਦੇ ਆ ਗਏ ਹਜ਼ਾਰ ਖੰਡ ਸੁਝਾਅ, ਸੰਸਥਾਵਾਂ ਦੇ ਵੀ ਆਏ, ਨੁਮਾਇੰਦਿਆਂ ਦੇ ਵੀ ਆਏ, ਕੁਝ ਬੁੱਧੀਜੀਵੀਆਂ ਦੇ ਵੀ ਆਏ, ਸਿੱਖ ਬੁੱਧੀਜੀਵੀਆਂ ਦੇ ਵੀ ਆਏ। ਸੋ ਸਾਰੇ ਸੁਝਾਵਾਂ ਦੇ ਆਧਾਰ ਤੇ ਕਮੇਟੀ ਬਣਾਉਣ ਦਾ ਫੈਸਲਾ ਕਰ ਲਿਆ, ਜਿਹੜੀ ਕਮੇਟੀ ਕੰਮ ਕਰੇਗੀ ਕਿ ਆਪਾਂ ਉਹ ਨਿਯਮ ਬਣਾਈਏ ਜਿਹਦੇ ਰਾਹੀਂ ਚੰਗੇ ਸ਼ਖਸੀਅਤਾਂ ਨੂੰ ਜਥੇਦਾਰ ਲਾਉਣ ਸਮੇਂ ਇੱਕ ਸਿਧਾਂਤ ਬਣੇ, ਇੱਕ ਉਹਨਾਂ ਦੀ ਸੇਵਾ ਮੁਕਤੀ ਸਮੇਂ ਸਤਿਕਾਰ ਬਣੇ। ਸੋ ਜਦੋਂ ਜਥੇਦਾਰ ਸਾਹਿਬਾਨ ਲਿਆਂਦੇ ਜਾਣ ਤਦ ਵੀ ਇੱਕ ਰੋਹ ਰੀਤ ਪ੍ਰੋਪਰ ਹੋਵੇ ਤੇ ਜਦੋਂ ਵਿਦਾਇਗੀ ਹੋਵੇ ਤਦ ਵੀ ਇੱਕ ਸਨਮਾਨਿਤ ਵਿਦਾਇਗੀ ਹੋਵੇ। ਸੋ ਇਹਦੇ ਲਈ ਢੰਗ ਤਰੀਕਾ ਕਿਹੜਾ ਹੋਵੇ, ਉਹਦੀ ਬਣਤ ਕਿਵੇਂ ਹੋਵੇ, ਉਹਦੀ ਰੂਪ ਰੇਖਾ ਕੀ ਹੋਵੇ, ਉਹਦੇ ਸਿਧਾਂਤ ਫਾਰਮੂਲੇ ਕੀ ਹੋਣ, ਉਹਦੇ ਲਈ ਇੱਕ ਕਮੇਟੀ ਦੇ ਗਠਨ ਕਰਨ ਦੀ ਸਹਿਮਤੀ ਬਣੀ ਹੈ ਜੀ ਅੱਜ ਦੀ ਬੈਠਕ 'ਚ। ਵੱਡਾ ਪਹਿਲੂ ਇਹੀ ਹੈ। ਸੋ ਪੰਜ ਨੁਕਤਿਆਂ ਤੋਂ ਅੱਜ ਦੀ ਬੈਠਕ ਨੂੰ ਸਮਝਣ ਦੀ ਲੋੜ ਹੈ। ਸਭ ਤੋਂ ਪਹਿਲਾ ਨੁਕਤਾ ਇਹੀ ਹੈ ਕਿ ਜਲਦ ਹੀ ਸਿੱਖ ਵਿਦਵਾਨਾਂ ਦੀ ਇੱਕ ਉੱਚ ਪੱਧਰੀ ਕਮੇਟੀ ਦਾ ਗਠਨ ਕੀਤਾ ਜਾਊਗਾ। ਇਹ ਅੱਜ ਦੀ ਅੰਤਰਿਮ ਕਮੇਟੀ ਦੀ ਬੈਠਕ ਜਿਹੜੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ 'ਚ ਹੋਈ ਹੈ, ਉਹਦੇ ਰਾਹੀਂ ਫੈਸਲਾ ਹੋਇਆ। ਹੁਣ ਇਹਦੇ ਰਾਹੀਂ ਹੀ ਬਾਬਾ ਧੂਮਾ ਨੂੰ ਸੁਨੇਹਾ ਦੇਣਾ, ਦੇਖੋ ਜੀ ਅਸੀਂ ਕਾਰਵਾਈ ਕਰ ਰਹੇ ਹਾਂ। ਦੂਸਰਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲ ਆ ਰਿਹਾ। 350 ਸਾਲਾ ਸ਼ਹੀਦੀ ਸ਼ਤਾਬਦ ਦਿਹਾੜੇ ਨੂੰ ਮਨਾਉਣ ਦੇ ਲਈ ਕਹਿੰਦੇ ਜੀ ਵੱਡੇ ਪੱਧਰ ਤੇ ਮਨਾਇਆ ਜਾਣਾ, ਉਹਦੇ ਲਈ ਬਕਾਇਦਾ ਤੌਰ ਤੇ 5 ਕਰੋੜ ਦਾ ਬਜਟ ਪਹਿਲਾਂ ਤੋਂ ਹੀ ਐਸਜੀਪੀਸੀ ਨੇ ਆਪਣੇ ਬਜਟ 'ਚ ਰੱਖਿਆ ਹੋਇਆ। ਸੋ ਉਹਦੀ ਬਣਤ ਬਾਰੇ, ਉਸ ਦਿਨ ਨੂੰ ਕਿਸ ਰੂਪ ਦੇ ਵਿੱਚ ਕਿਸ ਤਰ੍ਹਾਂ ਉਹਦਾ ਉਲੀਕਿਆ ਜਾਣਾ ਸਾਰਾ ਪ੍ਰੋਗਰਾਮ, ਉਹਦੇ ਬਾਰੇ ਅੱਜ ਵਿਸਥਾਰ ਚਰਚਾ ਹੋਈ। ਕਹਿੰਦੇ ਇਹ ਵੀ ਪਹਿਲੂ ਹੈ। ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਸਿੱਖ ਅਜਾਇਬ ਘਰ 'ਚ ਲਾਉਣ ਨੂੰ ਲੈ ਕੇ ਇਹ ਫੈਸਲੇ ਤੋਂ ਬਾਅਦ ਐਸਜੀਪੀਸੀ ਦੀ ਬੈਠਕ 'ਚ ਫੈਸਲਾ ਹੋਣ ਤੋਂ ਬਾਅਦ ਇੱਥੇ ਕਈ ਤਰ੍ਹਾਂ ਦੇ ਸਵਾਲ ਉੱਠੇ, ਉਹਦੇ ਬਾਰੇ ਵੀ ਮੰਥਨ ਹੋਇਆ। ਕਹਿੰਦੇ ਉਹਤੇ ਮੁੜ ਵਿਚਾਰ ਕੀਤਾ ਜਾ ਰਿਹਾ, ਅਜੇ ਕੋਈ ਫੈਸਲਾ ਦੁਬਾਰਾ ਨਹੀਂ ਲਿਆ, ਉਹਦੇ ਤੇ ਮੰਥਨ ਜਾਰੀ ਹੈ। ਇਹਦੇ ਨਾਲ ਹੀ ਦਮਦਮੀ ਟਕਸਾਲ, ਨਿਹੰਗ ਜਥੇਬੰਦੀਆਂ ਸਣੇ ਹੋਰ ਸਮੂਹ ਸਹਿਯੋਗੀ ਜਥੇਬੰਦੀਆਂ ਦਾ ਧੰਨਵਾਦ ਕੀਤਾ ਐਸਜੀਪੀਸੀ ਨੇ ਅੱਜ ਦੀ ਬੈਠਕ ਦੇ ਵਿੱਚ, ਜਿਨ੍ਹਾਂ ਨੇ 6 ਤਰੀਕ ਨੂੰ ਪੂਰਨ ਸਹਿਯੋਗ ਦਿੱਤਾ ਤਾਂ ਕਿ ਘੱਲੂਘਾਰੇ ਦਾ ਦਿਹਾੜਾ, ਉਹ ਸਾਕਾ ਨੀਲਾ ਤਾਰਾ ਦਾ ਇਹ ਦਿਹਾੜਾ ਅਮਨ ਅਮਾਨ ਦੇ ਨਾਲ ਮਨਾਇਆ ਗਿਆ। ਸੋ ਇਸ ਲਈ ਇਹ 4-5 ਨੁਕਤੇ ਅਹਿਮ ਨੇ, ਜਿਨ੍ਹਾਂ ਚੋਂ ਖਾਸ ਨੁਕਤਾ ਇਹ ਹੈ ਕਿ ਹੁਣ ਜਥੇਦਾਰਾਂ ਦੀ ਸੇਵਾ ਮੁਕਤੀ ਔਰ ਨਿਯੁਕਤੀ ਦੇ ਲਈ ਇੱਕ ਕਮੇਟੀ ਦਾ ਗਠਨ ਰੂਪ ਧਾਰਨ ਕਰ ਸਕਦਾ ਜੀ, ਉਹ ਸਾਹਮਣੇ ਆ ਸਕਦਾ ਤੇ ਉਹਦੇ ਵਿੱਚੋਂ ਲੰਬੀ ਪ੍ਰਕਿਰਿਆ, ਇਹ ਅੱਜ ਕੱਲ੍ਹ ਦਾ ਗੱਲ ਨਹੀਂ ਹੈ, ਕਿਉਂਕਿ ਸੁਖਬੀਰ ਬਾਦਲ ਦੀ ਧਿਰ ਨੂੰ ਇਹ ਵੀ ਹੈ ਕਿ ਜੇ ਸਾਰੇ ਅਧਿਕਾਰ ਕੱਲ੍ਹ ਨੂੰ ਕਿਸੇ ਕਮੇਟੀ ਕੋਲ ਚਲੇ ਗਏ, ਕਿਉਂ ਨਹੀਂ ਆਪਣੀ ਮਰਜ਼ੀ ਨਾਲ ਜਥੇਦਾਰ ਲਾਉਣੇ ਆ, ਫਿਰ ਤਾਂ ਬਾਹਰਲੀਆਂ ਸ਼ਕਤੀਆਂ ਹਾਵੀ ਹੋ ਜਾਣਗੀਆਂ ਜੀ। ਸਾਡੇ ਹੱਥੋਂ ਵੀ ਕੰਟਰੋਲ ਜਾ ਸਕਦਾ ਹੈ, ਸਿੱਖ ਜਗਤ ਦੇ ਹੱਥੋਂ ਵੀ ਕੰਟਰੋਲ ਜਾ ਸਕਦਾ ਹੈ, ਇਹ ਕਿਸੇ ਬਾਹਰਲੀ ਸ਼ਕਤੀ ਦੇ ਹੱਥ ਵੀ ਕੰਟਰੋਲ ਆ ਸਕਦਾ ਹੈ। ਦੂਸਰਾ, ਉਹਨਾਂ ਨੂੰ ਇਹ ਹੈ ਕਿ ਅੱਜ ਸ਼੍ਰੋਮਣੀ ਕਮੇਟੀ ਸਾਡੇ ਕੰਟਰੋਲ 'ਚ ਹੈ, ਅੱਜ ਅਸੀਂ ਆਪਣੇ ਚਹੇਤੇ ਬੰਦੇ ਲਾ ਲਾਂਗੇ, ਕੱਲ੍ਹ ਨੂੰ ਉਹੀ ਸਾਡੇ ਕੰਟਰੋਲ 'ਚ ਨਾ ਰਹੀ ਤਾਂ ਬੰਦੇ ਵੀ ਨਹੀਂ ਉਹ ਰਹਿਣੇ। ਇਸ ਲਈ ਆਪਾਂ ਦੋ ਥਾਵਾਂ ਤੇ ਕੰਟਰੋਲ ਦੀ ਬਜਾਏ ਐਸਜੀਪੀਸੀ ਕੰਟਰੋਲ ਰੱਖੋ, ਉਹਦੇ ਰਾਹੀਂ ਉਹ ਤਰੀਕਾ ਕਰਾਓ, ਫਿਲਹਾਲ ਇਹ ਮਾਮਲਾ ਲਟਕਾ ਦਿਓ। ਸੋ ਇੱਕ ਤਰ੍ਹਾਂ ਇਹ ਵੀ ਚਰਚਾ ਆ ਰਹੀ ਹੈ ਕਿ ਲਟਕਾਉਣ ਦਾ ਪਹਿਲੂ ਹੈ। ਪਰ 6 ਜੂਨ ਤੇ 11 ਜੂਨ, 6 ਜੂਨ ਨੂੰ ਟਕਰਾਅ ਟਾਲਣਾ, 11 ਜੂਨ ਨੂੰ ਧਰਨਾ ਟਾਲਣਾ, ਇਹ ਦੋਵਾਂ ਦੇ ਲਈ ਜਿਹੜਾ ਸਮਝੌਤਾ ਹੋਇਆ, ਮਤਲਬ ਕਿ ਬਾਬਾ ਹਰਨਾਮ ਸਿੰਘ ਧੂਮਾ ਹੋਰਾਂ ਨਾਲ, ਉਹ ਤਾਂ ਪੁਗਾਉਣਾ ਪੈਣਾ। ਕਿ ਉਸੇ ਨੂੰ ਪੁਗਾਉਣ ਅੱਜ ਬਲਵਿੰਦਰ ਸਿੰਘ ਭੂੰਦੜ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕਰਨ ਗਏ ਸੀ? ਜੀ ਹਾਂ, ਸ਼੍ਰੋਮਣੀ akalidal ਦੇ ਸਾਬਕਾ ਕਾਰਜਕਾਰੀ ਪ੍ਰਧਾਨ ਰਹੇ ਬਲਵਿੰਦਰ ਸਿੰਘ ਭੂੰਦੜ ਅਚਾਨਕ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨਾਲ ਬੰਦ ਕਮਰਾ ਬੈਠਕ ਕਰਦੇ ਨੇ, ਬੰਦ ਕਮਰਾ ਮੁਲਾਕਾਤ ਕਰਦੇ ਨੇ ਤੇ ਉਸ ਬੰਦ ਕਮਰਾ ਬੈਠਕ ਤੋਂ ਬਾਅਦ ਉਹ ਮੀਡੀਆ ਦੇ ਰੂਬਰੂ ਹੋ ਰਿਹਾ ਕਹਿੰਦੇ ਨੇ ਕਿ ਮੈਂ ਤਾਂ ਹਾਲ ਚਾਲ ਪੁੱਛਣ ਆਇਆ ਸੀ। ਜਦੋਂ ਮੀਡੀਆ ਸਵਾਲ ਕਰਦਾ ਕਿ ਉਹਨਾਂ ਨੂੰ ਬਦਲਣ ਬਾਰੇ, ਉਹਨਾਂ ਨੂੰ ਹਟਾਉਣ ਬਾਰੇ, ਉਹ ਕਹਿੰਦੇ ਨਹੀਂ ਜੀ, ਇਹ ਧਾਰਮਿਕ ਮਸਲੇ 'ਚ ਸਾਡੀ ਕੋਈ ਦਖਲ ਨਹੀਂ। ਕਿੰਨੇ ਨਿਮਾਣੇ ਨੇ ਬਲਵਿੰਦਰ ਭੂੰਦੜ ਨਾ, ਕਿੰਨੀ ਸਹਿਜਤਾ ਨਾਲ ਇਹ ਗੱਲ ਕਹਿ ਗਏ ਕਿ ਧਾਰਮਿਕ ਮਸਲਾ ਸਾਡੀ ਕੋਈ ਦਖਲ ਨਹੀਂ ਜੀ। ਸਭ ਨੂੰ ਪਤਾ ਕਿ ਤੁਸੀਂ ਸੁਨੇਹਾ ਲੈ ਕੇ ਆਏ, ਤੁਸੀਂ ਇੱਕ ਸਲਾਹ ਮਸ਼ਵਰਾ ਕਰਨ ਆਏ। ਮੰਨਿਆ ਜਾ ਰਿਹਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਰਸਤਾ ਛੱਡ ਦਿੱਤਾ ਜਾਊਗਾ ਕਿ ਤੁਸੀਂ ਇਸ ਰਸਤੇ ਤੋਂ ਜਥੇਦਾਰੀ ਦਾ ਅਹੁਦਾ ਤਿਆਗ ਕੇ ਆਪਣੇ ਰਾਹਾਂ ਤੇ ਤੁਰ ਪਓ ਤੇ ਤੁਸੀਂ ਆਪਣਾ ਅਗਲਾ ਪੰਥ ਦੀ ਸੇਵਾ ਦਾ ਕੋਈ ਹੋਰ ਰਾਹ ਚੁਣ ਲਵੋ ਤੇ ਇੱਥੇ ਅਸੀਂ ਕਿਸੇ ਹੋਰ ਨੂੰ ਲਾਉਣਾ ਹੈ। ਸੋ ਕੀ ਉਹਦਾ ਅੱਜ ਮੁੱਢ ਵੱਜਿਆ? ਕਿਉਂਕਿ ਨਹੀਂ ਇਹ ਜ਼ਿੰਮੇਵਾਰੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਦਿੱਤੀ ਜਾ ਸਕਦੀ ਸੀ, ਜਿਹੜੇ ਕਹਿੰਦੇ ਰਹੇ ਨੇ ਕਿ ਜਥੇਦਾਰ ਸਾਹਿਬਾਨ ਨਾਲ ਤਾਂ ਸਾਡਾ ਰੂਟੀਨ ਦਾ ਮੁਲਾਕਾਤਾਂ ਹੁੰਦੀਆਂ ਨੇ। ਜਦੋਂ ਗਿਆਨੀ ਰਘੁਵੀਰ ਸਿੰਘ ਨੂੰ ਮਿਲਦੇ ਸੀ ਉਹ, ਤਾਂ ਕਈ ਤਰ੍ਹਾਂ ਦੇ ਸਵਾਲ ਉੱਠਦੇ। ਉਹ ਕਹਿੰਦੇ ਜੀ ਐਸਜੀਪੀਸੀ ਨੇ ਤਾਂ ਸਕੱਤਰੇਤ ਵਜੋਂ ਸਾਰੇ ਸੇਵਾ ਭਾਰ ਨਿਭਾਉਣਾ ਹੁੰਦਾ ਜਥੇਦਾਰ ਸਾਹਿਬਾਨ ਨਾਲ, ਇਸ ਲਈ ਸਾਡੇ ਤੋਂ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ। ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਮਾਮਲੇ 'ਚ ਐਸਜੀਪੀਸੀ ਦੇ ਪ੍ਰਧਾਨ ਦਾ ਵਤੀਰਾ ਹੋਰ ਤਰ੍ਹਾਂ ਦਾ, ਉਹ ਕਹਿੰਦੇ ਨੇੜੇ ਹੀ ਨਹੀਂ ਜਾਣਾ।
ਮਾਨਤਾ ਹੀ ਨਹੀਂ ਦੇਣੀ, ਸੰਬੰਧ ਹੀ ਨਹੀਂ ਰੱਖਣਾ। ਪਰ ਸੁਖਬੀਰ ਬਾਦਲ ਨਾਲ ਉਹਨਾਂ ਦਾ ਵੀ ਸੰਬੰਧ ਹੈ, ਸੁਖਬੀਰ ਬਾਦਲ ਨਾਲ ਉਹਨਾਂ ਦਾ ਵੀ ਨਾਤਾ। ਸੋ ਇਸ ਲਈ ਫਿਰ ਇਹ ਵਿਚਾਲੜਾ ਰਾਹ ਲੱਭਿਆ ਗਿਆ ਕਿ ਅੱਜ ਬਲਵਿੰਦਰ ਸਿੰਘ ਭੂੰਦੜ ਨੂੰ ਭੇਜ ਦਿਓ, ਇਹਨਾਂ ਦੇ ਰਾਹੀਂ ਟਾਸਕ ਪੂਰੀ ਕਰਾ ਦਿਓ। ਸੋ ਜੀ ਕਹਿੰਦੇ ਬੰਦ ਕਮਰੇ ਬੈਠਕ ਦੀਆਂ ਚਰਚਾ, ਆਉਂਦੇ ਦਿਨਾਂ ਦੇ ਵਿੱਚ ਇਹ ਵੀ ਸੰਭਾਵਨਾ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਖੁਦ ਹੀ ਕਾਰਜਕਾਰੀ ਜਥੇਦਾਰ ਤੋਂ ਲਾਂਭੇ ਹੋ ਜਾਣ, ਤੇ ਜੇ ਪੂਰਨ ਤੌਰ ਤੇ ਲਾਂਭੇ ਹੋਣ ਦਾ ਸਮਝੌਤਾ ਹੋਇਆ ਫਿਰ ਉਹ ਵੀ ਸੰਭਵ ਹੈ ਜੀ। ਪਰ ਆਉਂਦੇ ਦਿਨਾਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੰਪੂਰਨ ਜਥੇਦਾਰ ਔਰ ਕਾਰਜਕਾਰੀ ਜਥੇਦਾਰ ਜਲਦ ਮਿਲੇਗਾ। ਹਾਂ, ਇੱਧਰ ਅਮਰੀਕਾ ਕਹਿੰਦੇ ਜੀ ਆਪਣਾ ਰੰਗ ਦਿਖਾ ਰਿਹਾ ਤੇ modi ਸਰਕਾਰ ਹੁਣ ਚੁੱਪ ਹੈ। ਤਿੰਨ ਪਹਿਲੂ ਨੇ। ਵੈਸੇ ਤਾਂ ਜਦੋਂ ਏਅਰ ਸਟ੍ਰਾਈਕ ਹੋਈ ਸੀ ਉਸ ਸਮੇਂ ਵੀ ਅਮਰੀਕਾ ਨੇ ਆਪਣਾ ਰੰਗ ਦਿਖਾਇਆ ਸੀ, ਜਦੋਂ modi ਜੀ ਅਕਸਰ ਇਹ ਗੁਣਗਾਨ ਗਾਉਂਦੇ ਹੁੰਦੇ ਸੀ, "Trump is my best friend", ਹੈ ਨਾ? ਤੇ ਜੀ ਉਹ ਫਰੈਂਡ ਨੇ ਕਿਵੇਂ ਆਪਣੇ ਮੁੰਡੇ ਭੇਜੇ, ਕਿਵੇਂ ਟੈਰਿਫ ਵਾਲਾ ਮਸਲਾ ਲਾਇਆ, ਕਿਵੇਂ ਸਮਝੌਤਿਆਂ ਨੂੰ ਜਬਰੀ ਕਰਾਉਣ ਦੀ ਕੋਸ਼ਿਸ਼ ਕੀਤੀ, ਤੇ ਫਿਰ ਇਹ ਸਟ੍ਰਾਈਕ ਦੇ ਨਾਂ ਤੇ ਵੀ ਕਿਹਾ ਕਿ ਮੈਂ ਰੁਕਾਈ ਆ ਜੰਗਬੰਦੀ, ਮੈਂ ਕਰਾਈ ਆ, ਇਹ ਗੋਲੀਬੰਦੀ ਮੈਂ ਕਰਾਈ ਆ। ਪਰ ਇਸ ਦੇ ਬਾਵਜੂਦ ਵੀ ਅੱਜ ਕੱਲ੍ਹ ਪਾਕਿਸਤਾਨ ਵਾਲੇ ਪਾਸੇ ਡੱਕਾ ਸਿੱਟ ਰਿਹਾ modi ਜੀ ਤੁਹਾਡਾ ਫਰੈਂਡ। ਭਾਰਤ ਦੇ ਵੱਖ-ਵੱਖ ਮੁਲਕਾਂ 'ਚ ਗਏ ਵਫਦ ਪਰਤ ਆਏ ਨੇ, ਉਹਨਾਂ ਨਾਲ modi ਜੀ ਦੀ ਮੁਲਾਕਾਤ ਹੋ ਰਹੀ ਆ। ਤੇ ਇੱਧਰ ਅਮਰੀਕਾ ਨੇ ਸਿੱਧੇ ਲਫ਼ਜ਼ਾਂ 'ਚ ਪਾਕਿਸਤਾਨ ਦਾ ਸਾਥ ਦਿੰਦਿਆਂ ਹਾਮੀ ਭਰੀ ਆ। ਉੱਥੋਂ ਦੇ ਉਹਨਾਂ ਦੇ ਜਨਰਲ ਨੇ, ਜਨਰਲ ਮਾਈਕਲ ਕੁਰੀਲਾ, ਉਹ ਕਹਿੰਦੇ ਵੀ ਅੱਤਵਾਦ ਨੂੰ ਖਤਮ ਕਰਨ ਦੇ ਲਈ ਪਾਕਿਸਤਾਨ ਤਾਂ ਸਾਡਾ ਬਹੁਤ ਸਾਥ ਦੇ ਰਿਹਾ। ਉਸ ਪਾਕਿਸਤਾਨ ਦੀ ਗੱਲ ਕੀਤੀ ਹੈ ਅਮਰੀਕਾ ਨੇ ਜਿੱਥੇ 10 ਸਾਲ ਲਦੇਨ ਲੁਕਿਆ ਰਿਹਾ ਤੇ ਫਿਰ ਕਹਿੰਦੇ ਜੀ ਅਸੀਂ ਘਰੇ ਵੜ ਕੇ ਮਾਰ ਕੇ ਆਏ ਹਾਂ। ਹੁਣ ਉਹ ਕਹਿੰਦੇ ਜੀ ਉਹ ਤਾਂ ਅੱਤਵਾਦ ਦੇ ਖਿਲਾਫ ਲੜਾਈ ਲੜ ਰਿਹਾ ਉਹ ਪਾਕਿਸਤਾਨ ਤਾਂ, ਸਾਡਾ ਤਾਂ ਉਹਦੇ ਨਾਲ ਸਹਿਯੋਗ ਬਹੁਤ ਹੈ। ਚਲੋ ਇਹੀ ਨਹੀਂ, modi ਜੀ ਦੂਸਰਾ ਝਟਕਾ ਵੀ ਦਿੱਤਾ ਤੁਹਾਨੂੰ। ਜੇ ਤੁਹਾਨੂੰ ਕੈਨੇਡਾ ਨੇ ਸੱਦਿਆ G7 ਸਿਖਰ ਸੰਮੇਲਨ ਦੇ ਵਿੱਚ, ਪਹਿਲਾਂ ਸੱਦਾ ਨਹੀਂ ਸੀ, ਬਾਅਦ ਚੋਂ ਸੱਦਾ ਆਇਆ, ਉਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਆਹਮੋ ਸਾਹਮਣੇ ਵਿਵਾਦ ਹੋ ਰਹੇ ਨੇ ਹੁਣ। ਪਰ ਉਧਰ ਦੂਸਰੇ ਪਾਸੇ ਅਮਰੀਕਾ ਆਪਣੀ ਫੌਜ ਦਾ ਸਥਾਪਨਾ ਦਿਵਸ ਦਾ 250 ਸਾਲਾ ਮਨਾ ਰਿਹਾ। ਸੋ 250 ਸਾਲਾ ਸਥਾਪਨਾ ਦਿਵਸ ਅਮਰੀਕੀ ਫੌਜ ਦੇ ਦਿਨ ਦੇ ਉੱਤੇ ਅਮਰੀਕਾ ਨੇ ਪਾਕਿਸਤਾਨ ਫੌਜ ਦੇ, ਪਾਕਿਸਤਾਨ ਆਰਮੀ ਚੀਫ ਦੇ ਮੁਨੀਰ ਨੂੰ ਸੱਦਾ ਦਿੱਤਾ। ਮੇਰੇ ਕੋਲ ਕੋਈ ਅਧਿਕਾਰਤ ਜਾਣਕਾਰੀ ਨਹੀਂ ਹੈ ਕਿ ਭਾਰਤੀ ਕਿਸੇ ਫੌਜ ਦੇ ਮੁਖੀ ਨੂੰ ਜਾਂ ਤਿੰਨੋਂ ਫੌਜਾਂ ਦੇ ਹਵਾਲੇ ਜਿਵੇਂ ਹੈੱਡ ਲਾਏ ਗਏ ਨੇ ਉਹਨਾਂ ਨੂੰ ਕੋਈ ਸੱਦਾ ਆਇਆ ਹੋਵੇ। ਪਰ ਪਾਕਿਸਤਾਨ ਦੀ ਖਬਰ ਵਿਦੇਸ਼ਾਂ ਮੀਡੀਆ ਦੇ ਹਵਾਲੇ ਨਾਲ ਸਾਹਮਣੇ ਆ ਗਈ ਆ ਕਿ ਜੀ ਪਾਕ ਆਰਮੀ ਚੀਫ ਮੁਨੀਰ ਨੂੰ ਅਮਰੀਕਾ ਨੇ ਆਉਣ ਦਾ ਸੱਦਾ ਦਿੱਤਾ ਹੈ ਤੇ ਉਹਨੇ ਜੀ ਪ੍ਰਵਾਨ ਵੀ ਕਰ ਲਿਆ। ਉੱਥੇ ਜੀ 250 ਸਾਲਾ ਜਿਹੜੀ ਪਰੇਡ ਹੋਣੀ ਆ ਉਹਨਾਂ ਦੀ ਸਥਾਪਨਾ ਦਿਵਸ ਤੇ ਫੌਜ ਦੀ, ਉਹਦੇ ਵਿੱਚ ਮੁਨੀਰ ਹੋਰੀਂ ਹਿੱਸਾ ਲੈਣਗੇ। ਸੋ ਜੀ ਆ modi ਜੀ ਤੁਹਾਡਾ ਮਿੱਤਰ। ਤੇ ਤੀਸਰਾ, ਇੱਕ ਵਾਰ ਫਿਰ ਦਰਜਨ ਵਾਰ ਦੁਹਰਾਉਣ ਤੋਂ ਬਾਅਦ ਦੁਬਾਰਾ ਫਿਰ ਅਮਰੀਕੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਇੱਕ ਵਾਰ ਫਿਰ ਦੁਹਰਾਇਆ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਘੱਟ ਕਰਨ ਦੇ ਲਈ ਡੋਨਾਲਡ ਟਰੰਪ ਸਣੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਬਹੁਤ ਰੋਲ ਨਿਭਾਇਆ। ਸੋ ਅਮਰੀਕੀ ਪਿਆਰ ਜਿਹੜਾ ਪਾਕਿਸਤਾਨ ਨਾਲ ਪਲ ਰਿਹਾ, ਹੁਣ ਜਨਾਬ ਕੋਈ ਬਿਆਨ ਆਊਗਾ, ਹੁਣ ਕੋਈ ਹਮਲਾ ਆਊਗਾ, ਹੁਣ ਕੋਈ ਤਰਕ ਵਿਤਰਕ ਦੇਣਾ ਹੈ ਵਿਦੇਸ਼ ਮੰਤਰਾਲਾ, ਕੋਈ ਆਪਣੀ ਵਿਦੇਸ਼ ਨੀਤੀ ਨਾਲ ਅਮਰੀਕਾ ਬਾਰੇ ਕੋਈ ਸੋਚੂਗਾ? ਚਰਚੇ ਤਾਂ ਜਨਤਕ ਨੇ ਕਿ ਵੀ ਇਹ ਸਾਰਾ ਕੁਝ ਜੋ ਹੋ ਰਿਹਾ, ਚਾਹੇ ਉਹ ਪਾਕਿਸਤਾਨ ਦੇ ਨਾਲ ਅੱਤਵਾਦ ਖਤਮ ਕਰਨ ਦੇ ਨਾਲ ਮਾਮਲੇ ਤੇ ਤਾਲਮੇਲ ਦੀਆਂ ਗੱਲਾਂ ਹੋ ਰਹੀਆਂ ਹੋਣ, ਚਾਹੇ ਆਰਮੀ ਚੀਫ ਮਨੀਰ ਨੂੰ ਉੱਥੇ, ਪਾਕਿਸਤਾਨ ਆਰਮੀ ਚੀਫ ਮਨੀਰ ਨੂੰ ਉੱਥੇ ਸੱਦਾ ਦੇਣ ਦਾ ਪਹਿਲੂ ਹੋਵੇ, ਕਹਿੰਦੇ ਇਹਦੇ ਪਿੱਛੇ ਚੀਨ ਫੈਕਟਰ ਕੰਮ ਕਰਦਾ। ਤੇ ਚੀਨ ਤੇ ਅਮਰੀਕਾ 'ਚ ਤਾਂ ਟੈਰਿਫ ਵਾਰ ਵੂਰ ਵਾਲਾ ਮਸਲਾ ਵੀ ਸੈੱਟ ਹੋ ਗਿਆ ਜੀ, ਉਹਨਾਂ ਨੇ ਤਾਂ ਆਪਣੇ ਵਪਾਰਾਂ ਵਾਲਾ ਕੰਮ ਸੈੱਟ ਕਰ ਲਿਆ ਤੇ ਤੁਹਾਡੇ ਗਲ ਗੂਠਾ ਦਿੱਤਾ ਜਾ ਰਿਹਾ ਕਿ ਜ਼ੀਰੋ ਦੇ ਉੱਤੇ ਅਸੀਂ ਸਮਝੌਤਾ ਕਰਨਾ। ਜ਼ੀਰੋ ਦੇ ਉੱਤੇ ਸਮਝੌਤੇ ਦਾ ਮਤਲਬ ਪੰਜਾਬ ਸਣੇ ਭਾਰਤ ਦੀ ਖੇਤੀ ਵੀ ਖਤਰੇ 'ਚ, ਸਾਡਾ ਡੇਅਰੀ ਉਦਯੋਗ, ਸਾਡਾ ਮਤਲਬ ਕਿ ਦੂਸਰਾ ਮੁਰਗੀ ਪਾਲਣ ਵਾਲਾ ਉਦਯੋਗ, ਇਹ ਸਾਰਾ ਕੁਝ ਖਤਰੇ 'ਚ ਆ ਜਾਣਾ ਜਨਾਬ। ਸੋ ਜਨਾਬ ਸੋਚੋ, ਹੁਣ ਮੂੰਹ ਖੋਲੋ ਤੇ ਸਵਾਲ ਕਰੋ, ਵਿਦੇਸ਼ ਮੰਤਰਾਲੇ ਨੂੰ ਹੀ ਲਾਓ, ਕਿਸੇ ਨੂੰ ਤਾਂ ਲਾਓ, ਬੋਲੋ ਜ਼ਰੂਰ। ਬਹੁਤ ਸ਼ੁਕਰੀਆ।